ਤੇ ਸਭ ਤੋਂ ਪਹਿਲਾਂ ਭਾਈ ਦਇਆ ਰਾਮ ਜੀ ਆਏ। ਦਇਆ ਰਾਮ ਜਦੋਂ ਆਏ ਤੇ ਮਹਾਰਾਜ ਤੰਬੂ ਵਿੱਚ ਲੈ ਕੇ ਗਏ। ਹੁਣ ਤਲਵਾਰ ਲੈ ਕੇ ਬਾਹਰ ਨਿਕਲੇ ਨੇ ਤੇ ਭਾਈ ਦਇਆ ਰਾਮ ਜੀ ਤੰਬੂ ਵਿੱਚ, ਜਿਨ੍ਹਾਂ ਦਾ ਸੀਸ ਧੜ ਦੇ ਨਾਲ ਵੱਖ ਹੋਇਆ। ਮਹਾਰਾਜ ਬਾਹਰ ਆਏ, ਇੱਕ ਹੋਰ ਆਵਾਜ਼ ਮਾਰੀ ਤੇ ਧਰਮ ਚੰਦ, ਇਹ ਹਸਤਨਾਪੁਰ ਦਾ ਰਹਿਣ ਵਾਲਾ, ਦਿੱਲੀ ਦੇ ਰਹਿਣ ਵਾਲਾ ਨਹੀਂ ਸੀ। ਉਸ ਵਕਤ ਯੂਪੀ ਦੇ ਵਿੱਚ ਇਹ ਏਰੀਆ ਪੈਂਦਾ ਸੀ। ਠੀਕ ਹੈ, ਅੱਜ ਕੁਝ ਰਿਆਸਤਾਂ ਬਦਲ ਗਈਆਂ ਨੇ, ਕੁਝ ਘੇਰੇ ਛੋਟੇ ਹੋ ਗਏ ਨੇ, ਜਿਵੇਂ ਇੱਕ ਸੂਬਾ ਪੰਜਾਬ 'ਚ ਇੱਕ ਪ੍ਰਾਂਤ ਬਣ ਕੇ ਰਹਿ ਗਿਆ। ਕਿਤੇ ਹਿਮਾਚਲ, ਹਰਿਆਣਾ, ਚੰਡੀਗੜ੍ਹ ਇਸ ਦੀ ਵਿਰਾਸਤ ਸੀ। ਆਖੋ ਸਤਨਾਮ। ਲਾਹੌਰ ਤੱਕ ਪੰਜਾਬ ਦੀ ਲਾਹੌਰ ਰਾਜਧਾਨੀ ਰਹੀ ਹੈ। ਦਿੱਲੀ ਦੀ ਰਾਜਧਾਨੀ ਪਟਨਾ ਸਾਹਿਬ ਰਹੀ ਹੈ। ਦਿੱਲੀ ਦੀ ਰਾਜਧਾਨੀ ਪਟਨਾ ਸਾਹਿਬ ਸੀ, ਪੰਜਾਬ ਦੀ ਰਾਜਧਾਨੀ ਲਾਹੌਰ ਹੋਇਆ ਕਰਦੀ ਸੀ। ਬਹੁਤ ਵੱਡਾ ਸਾਡਾ ਰਾਜ ਸੀ। ਸ਼ੇਰੇ ਪੰਜਾਬ ਮਹਾਰਾਜ ਨੇ ਕਿੱਥੇ ਚਾਲੀ ਸਾਲ ਬੈਠ ਕੇ ਰਾਜ ਕੀਤਾ। ਤੇ ਮਹਾਰਾਜ ਦੁਬਾਰਾ ਆਣ ਕੇ ਆਵਾਜ਼ ਮਾਰੀ ਤੇ ਧਰਮ ਚੰਦ ਉੱਠਿਆ, ਹਸਤਨਾਪੁਰ ਦੇ ਰਹਿਣ ਵਾਲਾ। ਤੇ ਮਹਾਰਾਜ ਕਹਿਣ ਲੱਗੇ, ਵਾਹ, ਪਹਿਲਾਂ ਦਇਆ ਆਈ, ਧੌਲ ਧਰਮ ਦਇਆ ਕਾ ਪੂਤ, ਧੌਲ ਧਰਮ ਦਇਆ ਮਾਂ ਹੈ ਤੇ ਧਰਮ ਪੁੱਤਰ ਹੈ। ਯਾਦ ਰੱਖੋ, ਜਿਸ ਖਿੱਤੇ ਵਿੱਚ, ਜਿਸ ਹਿਰਦੇ ਵਿੱਚ ਧਰਮ ਨਹੀਂ, ਦਇਆ ਨਹੀਂ, ਉੱਥੇ ਧਰਮ ਕਦੇ ਨਹੀਂ ਪੈਦਾ ਹੋਏਗਾ। ਗਿਆਨਹੀਣੰ ਅਗਿਆਨ ਪੂਜਾ। ਧਰਮ ਤੋਂ ਸੱਖਣਾ ਮਨੁੱਖ ਗਿਆਨ ਤੋਂ ਵਾਂਝਾ ਥਾਂ ਥਾਂ ਦੀਆਂ ਠੋਕਰਾਂ ਖਾਣ ਵਾਸਤੇ ਮੁਹਤਾਜ ਹੋ ਜਾਂਦਾ ਹੈ। ਅੜ ਸਾਡੀ ਕੌਮ ਦੀ ਬਰਬਾਦੀ ਜਾਂ ਢਹਿੰਦੀ ਕਲਾ ਤਾਂ ਹੀ ਹੈ, ਅਸੀਂ ਫੁੱਟ ਦੇ ਸ਼ਿਕਾਰ ਹੋ ਚੁੱਕੇ ਹਾਂ। ਆ ਜਿਹੜਾ ਅਕਾਲ ਪੁਰਖ ਹੈ ਸਾਡਾ, ਇਹ ਹੈ ਬੁੱਢਾ ਦਲ ਦੀ ਵਿਰਾਸਤ, ਇਹ ਸ਼੍ਰੋਮਣੀ ਕਮੇਟੀ ਦਾ ਨਹੀਂ, ਅਕਾਲ ਤਖਤ। ਯਾਦ ਰੱਖਿਓ, ਪਹਿਲੇ ਇੱਥੋਂ ਦੇ ਜਿਹੜੇ ਜਥੇਦਾਰ ਥਾਪੇ ਗਏ, ਜਿਨ੍ਹਾਂ ਨੇ ਪਾਵਨ ਬਰੀ- ਜਿਹੜੀ ਬੀੜ ਆ ਗੁਰੂ ਗ੍ਰੰਥ ਸਾਹਿਬ ਦੀ ਆਪਣੇ ਕਰ ਕਮਲਾਂ ਦੇ ਨਾਲ ਲਿਖੀ, ਪੰਜਵੇਂ ਪਾਤਸ਼ਾਹ ਦੀ ਸ਼ਰਨ ਵਿੱਚ ਬੈਠ ਕੇ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਸਾਹਿਬ ਨੇ ਨਾਲ ਸੇਵਾ ਕਰਾਈ, ਤੇ ਪਹਿਲੇ ਅਕਾਲ ਤਖਤ ਦੇ ਜਥੇਦਾਰ ਭਾਈ ਗੁਰਦਾਸ ਜੀ ਥਾਪੇ ਗਏ। ਕਿਤੇ ਬਾਬਾ ਹਨੂਮਾਨ ਜੀ ਆਏ, ਕਿਤੇ ਮਿਸਲ ਸ਼ਹੀਦਾਂ ਦੇ ਜਥੇਦਾਰ ਸ੍ਰੀ ਅਨੰਦਪੁਰ ਸਾਹਿਬ ਵਾਲੇ ਨਰਾਇਣ ਸਿੰਘ ਜੀ ਆਏ, ਉਹਨਾਂ ਤੋਂ ਬਾਅਦ ਅਕਾਲੀ ਫੂਲਾ ਸਿੰਘ ਜੀ ਅਕਾਲ ਤਖਤ ਦੇ ਜਥੇਦਾਰ ਬਣੇ। ਕਿਤੇ ਭਾਈ ਸੰਤ ਸਿੰਘ ਜੀ ਆਏ, ਉਹਨਾਂ ਤੋਂ ਬਾਅਦ ਭਾਵ ਵਾਰ-ਵਾਰ ਜਿਹੜੀਆਂ ਉਹ ਪੀੜ੍ਹੀ ਦਰ ਪੀੜ੍ਹੀ ਸਮੇਂ ਦੇ ਨਾਲ ਤਾਕਤਾਂ ਨੂੰ ਦਬਾਉਣ ਵਾਸਤੇ ਕਿਤੇ ਜੱਸਾ ਸਿੰਘ ਆਹਲੂਵਾਲੀਆ ਇਸ ਵਿਰਾਸਤ ਦੇ ਘਰ ਦੇ ਜਥੇਦਾਰ ਆਗੂ ਬਣੇ, ਕੌਮ ਦੇ ਆਗੂ। ਯਾਦ ਰੱਖੋ, ਇੱਕ ਸ਼ਿਕਰੀਗਰ ਇਹ ਜਿਹੜੀ ਕੌਮ ਹੈ, ਇੱਕ ਵਣਜਾਰੇ ਸਿੱਖ, ਇਹ ਬਹੁਤ ਦਲੀਲਾਂ ਤੇ ਅਪੀਲਾਂ ਦੇ ਨਾਲ ਲੜਦੇ ਨੇ। ਪੰਡਤ ਜਵਾਹਰ ਲਾਲ ਨਹਿਰੂ ਨੇ ਆਖਿਆ ਸੀ, ਆਓ ਤੁਸੀਂ ਹਿੰਦੂ ਧਰਮ ਦੇ ਵਿੱਚ ਆ ਜਾਓ, ਸਾਡਾ ਧਰਮ ਕਬੂਲ ਕਰ ਲਓ, ਗ੍ਰਹਿਣ ਕਰੋ, ਅਸੀਂ ਹਰ ਇੱਕ ਬੱਚੇ ਨੂੰ ਨੌਕਰੀ ਦੇ ਦੇਵਾਂਗੇ। ਵਣਜਾਰੇ ਸਿੱਖਾਂ ਨੇ ਤੇ ਸਿਕਲੀਗਰਾਂ ਨੇ ਇਹ ਗੱਲ ਆਖੀ ਸੀ। ਅੱਜ ਵੀ ਉਹ ਆਪਣੇ ਪਿੰਡਾਂ ਵਿੱਚ ਆਉਂਦੇ ਨੇ, ਲੋਹੇ ਦੇ ਬਰਤਨ ਬਣਾ ਕੇ ਗੁਜ਼ਾਰਾ ਕਰਦੇ ਨੇ। ਵਣਜਾਰੇ ਸਿੱਖ, ਉਹਨਾਂ ਵਿੱਚ ਇੱਕ ਨਾਮ ਆਉਂਦਾ ਲੱਖੀ ਸ਼ਾਹ ਵਣਜਾਰੇ ਦਾ, ਜਿਹਦੇ ਹਜ਼ਾਰਾਂ ਟਾਂਡੇ ਸੀ, ਗੱਡੇ ਚੱਲਦੇ ਸੀ। ਜਿਹੜਾ ਨੌਵੇਂ ਪਾਤਸ਼ਾਹ ਦਾ ਧੜ ਆਪਣੇ ਗ੍ਰਹਿ ਵਿਖੇ ਲੈ ਕੇ ਗਿਆ, ਉਦੋਂ ਵੱਡੀ ਸੇਵਾ, ਬਹੁਤ ਵੱਡੀ ਸੇਵਾ ਹੈ ਨੌਵੇਂ ਪਾਤਸ਼ਾਹ ਪ੍ਰਤੀ ਭਾਈ ਜੀਵਨ ਸਿੰਘ ਦੀ ਤੇ ਲੱਖੀ ਸ਼ਾਹ ਵਣਜਾਰੇ ਦੀ, ਉਹ ਵੀ ਵਣਜਾਰਾ ਸੀ। ਇਹ ਕਦੇ ਗੁਲਾਮੀ ਨਹੀਂ ਕਰਦੇ। ਤੇ ਇਹਨਾਂ ਵਿੱਚ ਇੱਕ ਪੰਛੀ ਹੈ ਸਿੱਖ ਬਾਜ਼, ਸਾਨੂੰ ਬਾਜ਼ ਆਖਿਆ ਬਾਜਾਂ ਵਾਲੀ ਨੇ। ਬਾਜ਼ ਦੀ ਪਰਿਭਾਸ਼ਾ ਕੀ ਹੈ ਤੇ ਬਾਜ਼ ਦਾ ਜੀਵਨ ਕੀ ਹੈ, ਧਿਆਨ ਦਿਓ। ਸ੍ਰੀ ਅਨੰਦਪੁਰ ਸਾਹਿਬ ਕਲਗੀਆਂ ਵਾਲੇ ਪਾਤਸ਼ਾਹ ਕਿਉਂ ਆਏ, ਇਹ ਪੰਜਾਂ ਪਿਆਰਿਆਂ ਦੀ ਸਥਾਪਨਾ ਕਿਵੇਂ ਹੋਈ? ਅਸ਼ੋਕ ਸਮਰਾਟ ਦੁਨੀਆ ਦਾ ਬਾਦਸ਼ਾਹ ਹੋਇਆ, ਇੱਕ ਦਿਨ ਦੇ ਵਿੱਚ ਇੱਕ ਲੱਖ ਬੰਦੇ ਦਾ ਕਤਲ ਹੋਇਆ। ਅਸ਼ੋਕ ਸਮਰਾਟ ਨੇ ਇੱਥੇ ਆਣ ਕੇ ਪਟਨਾ ਸਾਹਿਬ ਆਪਣੀ ਤਲਵਾਰ ਗੰਗਾ ਵਿੱਚ ਸੁੱਟ ਦਿੱਤੀ, ਗੰਗਾ ਵਿੱਚ ਰੋੜ ਦਿੱਤੀ। ਇਹਦਾ ਪੁੱਤਰ ਸੀ ਮਹਿੰਦਰੂਪਾਲ, ਜਿਹੜਾ ਈਸਾਈ ਮਤ ਦਾ ਧਰਮ ਦਾ ਪ੍ਰਚਾਰਕ ਬਣ ਗਿਆ। ਤੇ ਜਿੱਦਣ ਕਲਗੀਆਂ ਵਾਲੇ ਪਾਤਸ਼ਾਹ ਆਏ, ਦੋ ਸੋਨੇ ਦੇ ਕੰਗਣ ਲੈ ਕੇ ਆਏ, ਇੱਕ ਸਿੱਖ ਦੀ ਭੇਟਾ ਉਸ ਗੰਗਾ ਦੇ ਵਿੱਚ ਸੁੱਟ ਦਿੱਤੇ। ਤੇ ਇੱਥੇ ਮੁੱਢਲੀ ਸਿੱਖਿਆ ਲੈ ਕੇ, ਜੰਗੀ ਕਰਤੱਵ ਲੈ ਕੇ, ਉਹ ਸ਼ਮਸ਼ੀਰ ਪਕੜ ਕੇ ਇੱਥੇ ਮੈਦਾਨ ਵਿੱਚ ਖੇਡਦੇ ਹਾਣੀਆਂ ਦੇ ਨਾਲ। ਇਹ ਸ਼ਮਸ਼ੀਰ ਉਸ ਧਰਤੀ ਵਿੱਚੋਂ ਲੈ ਕੇ ਆਏ, ਉਹ ਜਿੱਥੇ ਕਿਤੇ ਦੁਨੀਆ ਦੇ ਬਾਦਸ਼ਾਹ ਦੀਆਂ ਡਿੱਗੀਆਂ ਹੋਈਆਂ ਸ਼ਮਸ਼ੀਰਾਂ ਤੇ ਕੌਮ ਦੀਆਂ ਤਕਦੀਰਾਂ ਬਣਾਉਣ ਵਾਸਤੇ ਕਲਗੀਆਂ ਵਾਲੇ ਪਾਤਸ਼ਾਹ ਆਪ ਗਾਂਹ ਵਧੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਤਿਹਾਸਕ ਪੰਨੇ ਮੈਂ ਤਾਂ ਬੋਲਦਾ ਹਾਂ, ਅਸੀਂ ਪੰਜਾਂ ਪਿਆਰਿਆਂ ਦੀ ਸਥਾਪਨਾ ਤੋਂ ਸਾਰੇ ਜਾਣੂ ਹਾਂ, ਪਰ ਉਸ ਚੀਜ਼ ਦਾ ਮੁੱਢ ਜਿਹੜਾ ਮਜ਼ਬੂਤ ਕਿਵੇਂ ਹੁੰਦਾ ਹੈ? ਕਿਸੇ ਕੌਮ ਦੀਆਂ ਜੜ੍ਹਾਂ ਜਿੰਨੀਆਂ ਡੂੰਘੀਆਂ ਹੋਣਗੀਆਂ, ਧਰਮ ਦਾ ਉਨਾ ਹੀ ਜਿਹੜਾ ਸਾਡਾ ਨਿਸ਼ਾਨ ਸਾਹਿਬ ਝੁਲਦਾ ਹੈ। ਇਹ ਦੁਨੀਆ ਵਿੱਚ ਅੱਜ ਬਹੁਤ ਮਹਾਨਤਾ ਰੱਖਦਾ ਹੈ। ਯਾਦ ਰੱਖਿਓ, ਇਹ ਪਹਿਲਾ ਝੰਡਾ ਹੈ ਨਾ ਦਰਬਾਰ ਸਾਹਿਬ ਲੱਗਾ। ਵੈਸੇ ਤਾਂ ਗੋਇੰਦਵਾਲ ਸਾਹਿਬ ਪਹਿਲਾ ਝੰਡਾ ਲੱਗਾ ਹੈ, ਪਰ ਦਰਬਾਰ ਸਾਹਿਬ ਦਾ ਮੈਂ ਹਵਾਲਾ ਕਿਉਂ ਦਿੱਤਾ? ਦਰਬਾਰ ਸਾਹਿਬ ਦੇ ਪਿਛਲੇ ਬੰਨੇ, ਚੜ੍ਹਦੇ ਬੰਨੇ ਝੰਡਾ ਲੱਗਾ ਹੋਇਆ ਨਿਸ਼ਾਨ ਸਾਹਿਬ। ਸਾਰੇ ਗੁਰਦੁਆਰਿਆਂ ਦੇ ਸਾਹਮਣੇ ਲੱਗਾ ਹੈ, ਇੱਥੇ ਕਿਉਂ ਲੱਗਾ? ਇੱਕ ਪੁਲ ਬਣਿਆ ਹੋਇਆ ਇੱਧਰ, ਜਿਸ ਨੂੰ ਆਖਿਆ ਜਾਂਦਾ ਵਾਹਿਗੁਰੂ ਨਾਮ ਜਹਾਜ਼ ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ ਪਾਰ ਉਤਾਰਨਹਾਰ। ਜਦੋਂ ਜਹਾਜ਼ ਤੁਰਦਾ ਨਾ ਏਅਰਪੋਰਟ ਤੋਂ, ਚਾਹੇ ਦਿੱਲੀ ਹੋਵੇ ਤੇ ਚਾਹੇ ਅੰਮ੍ਰਿਤਸਰ ਹੋਵੇ, ਉਹਦੇ ਵਿੱਚ ਉਸ ਦੇਸ਼ ਦਾ ਇੱਕ ਝੰਡਾ ਲੱਗਾ ਹੁੰਦਾ ਹੈ। ਜੇ ਉਹ ਝੰਡਾ ਨਾ ਲੱਗਾ ਹੋਵੇ ਤਾਂ ਦੂਸਰੇ ਕੰਟਰੀਆਂ ਵਾਲੇ ਆਪਣੇ ਏਅਰਪੋਰਟ ਤੇ ਜਹਾਜ਼ ਨੂੰ ਉਤਰਨ ਨਹੀਂ ਦਿੰਦੇ। ਪਰ ਯਾਦ ਰੱਖਿਓ ਸਿੱਖਾ, ਮਹਾਰਾਜ ਨੇ ਫੜਲਾ ਦੇ ਕੇ ਸਾਡਾ ਝੰਡਾ ਸੀਸ ਦੇ ਉੱਪਰ ਚੜ੍ਹਾ ਦਿੱਤਾ ਸੀ।
ਜਦੋਂ ਖਤਰਾ ਬਣਿਆ ਕੌਮ ਨੂੰ, ਉਹ ਝੰਡਾ ਦਰਬਾਰ ਸਾਹਿਬ ਲੱਗਾ ਹੋਇਆ ਕੌਮ ਦੀ ਅਗਵਾਈ ਕਰਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੈਂ ਗੱਲ ਕਰਦਾ ਪਿਆ ਸੀ ਅਕਾਲ ਤਖਤ ਦੀ। ਅਕਾਲ ਤਖਤ ਬੁੱਢਾ ਦਲ ਦੀ ਵਿਰਾਸਤ ਹੈ। ਤਿੰਨ ਜਥੇਦਾਰ ਬਦਲੇ ਗਏ, ਗਿਆਰਾਂ ਮੈਂਬਰੀ ਕਮੇਟੀ ਨੇ ਇੱਕ ਮਹੀਨੇ ਦੇ ਵਿੱਚ। ਅਕਾਲ ਤਖਤ ਕਿਸੇ ਬੰਦੇ ਦਾ ਨਹੀਂ, ਇਸ ਨੂੰ ਆਖਿਆ ਜਾਂਦਾ ਅਕਾਲ ਦਾ ਤਖਤ। ਜਿੱਦਣ ਸ਼੍ਰੋਮਣੀ ਕਮੇਟੀ ਦਾ ਆਗਾਜ਼ ਹੋਇਆ ਉੱਨੀ ਸੌ ਵੀਹ ਦੇ ਵਿੱਚ, ਇੱਕ ਸੌ ਇਕਹੱਤਰ ਮੈਂਬਰੀ ਕਮੇਟੀ ਸਥਾਪਨ ਹੋਈ ਸੀ। ਲਹਿਰਾਂ ਚੱਲੀਆਂ, ਉਹਨਾਂ ਲਹਿਰਾਂ ਨੇ ਬਹੁਤ ਵੱਡਾ ਕੌਮ ਵਿੱਚ ਇੱਕ ਪਰਿਵਰਤਨ ਲੈ ਕੇ ਆਂਦਾ, ਇਨਕਲਾਬ ਇੱਕ ਪੈਦਾ ਹੋਇਆ। ਪਰ ਅੱਜ ਉਹਨਾਂ ਨੂੰ ਖੋਖਲਾ ਕਰਨ ਵਾਸਤੇ ਆਹ ਗੋਲਕਾਂ ਵਿੱਚੋਂ ਤਨਖਾਹਾਂ ਲੈਣ ਵਾਲੇ ਬੰਦੇ ਧਰਮ ਨੂੰ ਪਾਸੇ ਕਰਕੇ ਆਪਣੀਆਂ ਜ਼ਮੀਰਾਂ ਨੂੰ ਵੇਚ ਕੇ ਅੱਜ ਉਹਨਾਂ ਦੇ ਪੈਰਾਂ ਥੱਲੇ ਦੇ ਰਹੇ ਨੇ, ਜਿਨ੍ਹਾਂ ਲੋਕਾਂ ਨੇ ਸਾਡੀ ਕੌਮ ਨੂੰ ਵੰਗਾਰਿਆ ਤੇ ਟੁੰਬਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਉਹਨਾਂ ਨੂੰ ਕੌਮਾਂ ਨੂੰ ਕਦੇ ਮਾਫ ਨਹੀਂ ਕਰਨਗੇ। ਯਾਦ ਰੱਖਿਓ, ਜਿਨ੍ਹਾਂ ਨੇ ਆਪਣੇ ਚਾਰੇ ਪੁੱਤਰ ਵਾਰ ਕੇ ਇਸ ਧਰਮ ਤੋਂ, ਇਸ ਕੌਮ ਤੋਂ ਨਿਛਾਵਰ ਹੋ ਕੇ ਉਹਨਾਂ ਨੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਐ ਸੁਤ ਚਾਰ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਪਹਿਲਾਂ ਦਇਆ ਆਈ ਲਾਹੌਰ ਤੋਂ, ਫਿਰ ਧਰਮ ਚੰਦ ਆਇਆ। ਮਹਾਰਾਜ ਕਹਿਣ ਲੱਗੇ ਅੱਜ ਦਇਆ ਦੇ ਵਿੱਚ ਆਣ ਕੇ ਧਰਮ ਖੜਾ ਹੋ ਗਿਆ। ਦਇਆ ਤੋਂ ਬਿਨਾਂ ਧਰਮ ਕਦੇ ਸਥਾਪਨ ਨਹੀਂ ਹੁੰਦੇ। ਯਾਦ ਰੱਖਿਓ, ਪ੍ਰਬੰਧਕ ਜਨ ਬੈਠੇ ਨੇ, ਸਮੁੱਚੀ ਮੈਨੇਜਮੈਂਟ ਬੈਠੀ ਹੈ। ਜੇ ਚੰਗਾ ਸੁਭਾਅ ਹੋਵੇ, ਹਰ ਇੱਕ ਦਾ ਦਰਦ ਰੱਖਦੇ ਹੋਣ, ਹਰ ਇੱਕ ਪਿੰਡ ਦਾ ਬੰਦਾ ਨਾਲ ਤੁਰੇਗਾ, ਉਹਨਾਂ ਦੀ ਪ੍ਰਸ਼ੰਸਾ ਕਰੇਗਾ ਕਿ ਸਾਡੇ ਪਿੰਡ ਦੀ ਗ੍ਰਾਮ ਪੰਚਾਇਤ, ਨਗਰ ਪੰਚਾਇਤ ਜਾਂ ਸਾਡੀ ਮੈਨੇਜਮੈਂਟ ਬੜੀ ਸਿਆਣੀ ਹੈ ਕਿ ਹਰ ਇੱਕ ਦਾ ਦਰਦ ਲੈ ਕੇ ਨਾਲ ਚੱਲਦੀ ਨੇ। ਤੇ ਜੇ ਗੋਲਕਾਂ ਤੇ ਕਬਜ਼ਾ ਕਰੀ ਰੱਖਿਆ ਤੇ ਲੋੜਵੰਦ ਦੇ ਨਾਲ ਨਾ ਚੱਲੇ, ਫਿਰ ਮੇਰੇ ਬਾਬੇ ਨੇ ਮਾਫ ਨਹੀਂ ਕਰਨਾ, ਜਿਸ ਨੇ ਆਖਿਆ ਸੀ ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਦਇਆ ਆਈ, ਧਰਮ ਆਇਆ ਤੇ ਮਹਾਰਾਜ ਕਹਿਣ ਲੱਗੇ ਹੁਣ ਹਿੰਮਤ ਦੀ ਲੋੜ ਰਹਿ ਗਈ ਹੈ। ਬੰਦੇ ਕੋਲ ਦਇਆ ਵੀ ਹੋਵੇ, ਧਰਮ ਵੀ ਹੋਵੇ ਤੇ ਉੱਠ ਨਹੀਂ ਸਕਦਾ, ਕਮਜ਼ੋਰ ਹੈ, ਬਲ ਕਰਕੇ ਮਨ ਕਮਜ਼ੋਰ ਹੈ, ਹਜੇ ਕੁਝ ਕਰਨ ਦੀ ਜਾਚਨਾ ਨਹੀਂ ਆਈ। ਤੇ ਭਲਾ ਕਿੱਦਾਂ ਹੋਊ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਕਿਵੇਂ ਹੋਏਗਾ? ਤੇ ਉਸ ਵਕਤ ਮਹਾਰਾਜ ਕਹਿਣ ਲੱਗੇ ਹੁਣ ਹਿੰਮਤ ਦੀ ਲੋੜ ਹੈ। ਹਿੰਮਤ ਕਿੱਥੋਂ ਉੱਠ ਕੇ ਆਈ? ਦਵਾਰਕਾ ਦੇ ਵਿੱਚ ਕ੍ਰਿਸ਼ਨ ਨੇ ਆਪਣੀ ਕਿਰਪਾਨ ਨੂੰ ਜਦੋਂ ਕੌਰਵਾਂ ਪਾਂਡਵਾਂ ਦਾ ਯੁੱਧ ਹੋਇਆ, ਇਸ ਨੇ ਵੀ ਜਮਨਾ ਵਿੱਚ ਸੁੱਟ ਦਿੱਤੀ। ਆਖੋ ਸਤਨਾਮ। ਜਿਹੜਾ ਕ੍ਰਿਸ਼ਨ ਅਰਜਨ ਦਾ ਰਥਵਾਹੀ ਬਣ ਕੇ ਲੜਿਆ ਬਲ ਬੂਤੇ ਤੇ, ਦਵਾਪਰ ਯੁੱਗ ਦਾ ਅਵਤਾਰ, ਇਸ ਨੇ ਵੀ ਆਪਣੀ ਜਮਨਾ ਵਿੱਚ ਤਲਵਾਰ ਸੁੱਟ ਦਿੱਤੀ ਸੀ। ਤੇ ਅੱਜ ਉੱਥੋਂ ਹਿੰਮਤ ਉੱਠ ਕੇ ਆਈ ਤੇ ਮਹਾਰਾਜ ਨੇ ਘੁੱਟ ਕੇ ਸੀਨੇ ਨਾਲ ਲਾ ਲਿਆ। ਕਹਿਣ ਲੱਗੇ ਸ਼ਾਬਾਸ਼ ਪੁੱਤਰਾ, ਅੱਜ ਕੌਮ ਨੂੰ ਕਿ ਨਵਾਂ ਮੋੜ ਦੇ ਦਿੱਤਾ। ਤਿੰਨ ਪਿਆਰੇ ਹੋਏ ਤੇ ਮਹਾਰਾਜ ਕਹਿਣ ਲੱਗੇ ਇੱਕ ਹੋਰ ਉੱਠੇ। ਹੁਣ ਆਇਆ ਮੋਹਕਮ ਦ੍ਰਿੜਤਾ।
ਜਿੰਨਾ ਚਿਰ ਦ੍ਰਿੜਤਾ ਨਾ ਹੋਵੇ, ਵਿਸ਼ਵਾਸ ਨਾ ਹੋਵੇ, ਭਰੋਸਾ ਨਾ ਹੋਵੇ, ਤਾਂ ਆਖਿਆ ਜਾਂਦਾ ਨਾ, ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜਦੋਂ ਦ੍ਰਿੜਤਾ ਆ ਗਈ ਤੇ ਮਹਾਰਾਜ ਕਹਿਣ ਲੱਗੇ ਹੁਣ ਇੱਕ ਸਾਹਿਬੀ ਦੀ ਲੋੜ ਹੈ। ਇੱਕ ਪਿਆਰਾ ਹੋਰ ਉੱਠੇ ਤੇ ਬਿਦਰ ਤੋਂ ਆਇਆ ਸਾਹਿਬ ਚੰਦ, ਜਿਹੜਾ ਹੋਇਆ ਦੁਰਯੋਧਨ। ਇਹਨਾਂ ਦੇ ਬਾਪ ਦੇ ਯੁਧਿਸ਼ਠਰ ਦੇ ਦੋ ਵਿਆਹ ਸੀ। ਉਹਦਾ ਸੀ ਦਾਸੀ ਦਾ ਪੁੱਤਰ ਸਾਹਿਬ ਚੰਦ, ਐ ਬਿਦਰ। ਤੇ ਬਿਦਰ ਨੂੰ ਮਹਿਲਾਂ ਵਿੱਚ ਥਾਂ ਨਹੀਂ ਸੀ ਮਿਲੀ। ਜੇ ਉਹਨੇ ਮਹਿਲਾਂ ਵਿੱਚ ਆਉਣਾ ਸੀ ਤੇ ਦੁਰਯੋਧਨ ਨੂੰ ਪੁੱਛਣਾ ਪੈਂਦਾ ਸੀ। ਤੇ ਜਦੋਂ ਕ੍ਰਿਸ਼ਨ ਜੀ ਉੱਥੇ ਗਏ ਤੇ ਇੱਕ ਰਾਤ ਕ੍ਰਿਸ਼ਨ ਨੇ ਬਿਦਰ ਦੇ ਘਰ ਗੁਜ਼ਾਰੀ ਸੀ। ਰਾਜਨ ਕੌਣ ਤੁਮਾਰੇ ਆਵੇ, ਬਾਣੀ ਅੰਦਰ ਦਰਜਾ ਮਾਰੂ ਰਾਗ ਅੰਦਰ ਪੜ੍ਹ ਕੇ ਦੇਖਿਓ, ਜਿਹੜੇ ਬਾਣੀ ਪੜ੍ਹਦੇ ਨੇ ਉਹਨਾਂ ਨੂੰ ਪਤਾ ਹੈ। ਰਾਜਨ ਕੌਣ ਤੁਮਾਰੇ ਆਵੇ, ਐਸੋ ਭਾਵ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੇ। ਦੁਰਯੋਧਨ ਦਾ ਦੁਨੀਆ ਤੇ ਸਿੱਕਾ ਚੱਲਦਾ ਤੇ ਬਿਦਰ ਗਰੀਬੀ ਵਿੱਚ ਲੜ ਰਿਹਾ। ਬਾਹਰ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਮੈਂ ਉਹ ਪਰਿਵਾਰ ਦੇਖੇ ਨੇ ਜਿਨ੍ਹਾਂ ਵਿਚਾਰਿਆਂ ਦੇ ਘਰ ਢੱਠੇ ਹੁੰਦੇ ਨੇ ਤੇ ਕੁਝ ਭਰਾ ਬਾਹਰੋਂ ਆਉਂਦੇ ਨੇ, ਉਹ ਸੋਨੇ ਦੇ ਕਲਸ ਗੁਰਦੁਆਰੇ ਤੇ ਚੜਾਉਂਦੇ ਨੇ, ਪਰ ਆਪਣੇ ਭਰਾ ਨੂੰ ਕਦੇ ਉੱਚਾ ਨਹੀਂ ਦੇਖਣਾ ਚਾਹੁੰਦੇ ਕਿ ਸਾਡੇ ਵਿੱਚ ਕਮਜ਼ੋਰੀਆਂ ਆਈਆਂ। ਅਵਲ ਅੱਲਾ ਨੂਰ ਉਪਾਇਆ, ਏਕ ਪਿਤਾ ਇਕਸ ਕੇ ਹਮ ਬਾਰਕ। ਮੁਕਮ ਆਈ, ਦ੍ਰਿੜਤਾ ਆਈ, ਬਿਦਰ ਆ ਗਿਆ। ਮਹਾਰਾਜ ਕਹਿਣ ਲੱਗੇ ਕਿੱਥੋਂ ਆਇਆ? ਕਹਿਣ ਲੱਗੇ ਜੀ ਬਿਦਰ ਦੀ ਧਰਤੀ ਤੋਂ ਸਾਹਿਬ ਚੰਦ। ਕਹਿਣ ਲੱਗੇ ਆ, ਬਿਦਰ ਨੂੰ ਸਾਰੀ ਜ਼ਿੰਦਗੀ ਦੁਰਯੋਧਨ ਨੇ ਥਾਂ ਨਹੀਂ ਦਿੱਤੀ, ਆ ਤੈਨੂੰ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਥਾਂ ਦੇ ਕੇ ਤੈਨੂੰ ਸਾਹਿਬੀ ਦਾ ਰੁਤਬਾ ਦੇ ਕੇ ਸਾਹਿਬ ਚੰਦ ਤੋਂ ਪੰਜਾਂ ਪਿਆਰਿਆਂ ਦੇ ਵਿੱਚ ਪੰਥ ਦੀ ਸਾਧਨਾ ਹੋ ਜਾਏਗੀ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਪੰਜ ਪਿਆਰੇ ਹੋਏ ਇਕੱਤਰ, ਜਿਨ੍ਹਾਂ ਦੇ ਧੜ ਦੇ ਨਾਲ ਉਹ ਸੀਸ ਕੱਟੇ ਹੋਏ ਨੇ। ਮਹਾਰਾਜ ਅੰਦਰ ਗਏ, ਅੰਦਰ ਜਾ ਕੇ ਕੀ ਕੀਤਾ ਉਹ ਜਾਣੇ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਕਰਤੇ ਕੀਮਤ ਕਰਤਾ ਕਰਤਾ ਜਾਣੇ ਕਹਿ ਜਾਣੇ ਗੁਰ ਸੂਰਾ। ਜਾਂ ਰੱਬ ਜਾਣਦਾ ਜਾਂ ਗੁਰੂ ਜਾਣਦਾ, ਬੰਦਾ ਨਹੀਂ। ਪੰਜਾਂ ਪਿਆਰਾਂ ਦੇ ਸੀਸ ਧੜ ਤੇ ਟਿਕਾ ਕੇ ਮਹਾਰਾਜ ਨੇ ਗੋਲ ਦਸਤਾਰਾ ਨੀਲੇ ਦਸਤਾਰੇ ਸਜਾ ਕੇ ਪੀਲੇ ਬਸਤਰ ਪਹਿਨਾ ਕੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਕੌਮ ਦੇ ਆਗੂ ਬਣ ਕੇ ਮੋਹਰੇ ਤੁਰੇ ਆਉਂਦੇ ਨੇ ਤੇ ਪਿੱਛੇ ਪੰਜ ਪਿਆਰੇ, ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਜੇ ਪਾਵੈ ਦਰਗਹਿ ਮਾਨ ਤੁਰੇ ਆਉਂਦੇ ਨੇ। ਹੁਣ ਕੀ ਹੋਇਆ ਹੈ ਕਿ ਮਹਾਰਾਜ ਆਣ ਕੇ ਅੱਗੇ ਖੜੇ ਨੇ ਤੇ ਜਦੋਂ ਦੇਖੇ ਪੰਜਾਂ ਪਿਆਰਿਆਂ ਦੇ ਸਰੂਪ ਤੇ ਇੱਥੇ ਇੱਕ ਸਿੰਘ ਉੱਠ ਕੇ ਖੜਾ ਹੋਇਆ। ਉਹ ਕੌਣ ਸੀ? ਦੇਵਾ ਰਾਮ। ਕਹਿਣ ਲੱਗੇ ਮਹਾਰਾਜ ਮੇਰਾ ਵੀ ਸੀਸ ਕੱਟ ਲਓ ਧੜ ਦੇ ਨਾਲੋਂ। ਮਹਾਰਾਜ ਕਹਿਣ ਲੱਗੇ ਪੰਥ ਦੀ ਸਾਜਨਾ ਹੋ ਚੁੱਕੀ ਹੈ, ਪੰਜ ਪ੍ਰਵਾਨ ਹੋ ਚੁੱਕੇ ਨੇ, ਇੱਥੇ ਪੰਜ ਪਿਆਰੇ ਤੇ ਪੰਜ ਮੁਕਤੇ।
ਪੰਜ ਮੁਕਤਿਆਂ ਵਿੱਚ ਭਾਈ ਦੇਵਾ ਸਿੰਘ, ਭਾਈ ਰਾਮ ਸਿੰਘ, ਭਾਈ ਈਸਰ ਸਿੰਘ, ਭਾਈ ਟਹਿਲ ਸਿੰਘ ਤੇ ਭਾਈ ਫਤਿਹ ਸਿੰਘ। ਇਹ ਉੱਠ ਕੇ ਖੜੇ ਹੋਏ, ਕਹਿਣ ਲੱਗੇ, ਮਹਾਰਾਜ ਸਾਡੇ ਵੀ ਸੀਸ ਕੱਟੋ। ਮਹਾਰਾਜ ਕਹਿਣ ਲੱਗੇ, ਤੁਹਾਨੂੰ ਅੱਜ ਮੁਕਤਿਆਂ ਦਾ ਖਿਤਾਬ ਦੇ ਦਿੰਦੇ ਆ, ਜਿੱਦਣ ਚਮਕੌਰ ਦੀ ਗੜੀ ਵਿੱਚ ਦਸ ਲੱਖ ਮਲਖਈਆ ਚੜ੍ਹ ਕੇ ਆ ਜਾਏਗਾ, ਸਭ ਤੋਂ ਪਹਿਲਾਂ ਤੁਹਾਡੀ ਸ਼ਹਾਦਤ ਹੋਏਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਪੰਜ ਮੁਕਤੇ ਉੱਥੇ ਜਾ ਕੇ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਮਹਾਰਾਜ ਨੇ ਉਸ ਵਕਤ ਹੁਣ ਮੌਜ ਵਿੱਚ ਆਏ, ਖੁੱਲੇ ਪੰਡਾਲ ਦੇ ਵਿੱਚ ਸਤਲੁਜ ਤੋਂ ਉਸ ਵਕਤ ਜਲ ਮੰਗਾਇਆ। ਜਲ ਮੰਗਾ ਕੇ ਬਾਟੇ ਵਿੱਚ ਪਤਾਸੇ ਪਾ ਕੇ, ਪਾਣੀ ਪਾ ਕੇ ਇੱਕ ਮਿਸ਼ਰਤ ਤਿਆਰ ਕੀਤਾ, ਜਿਵੇਂ ਆਬੇ ਹਯਾਤ ਤਿਆਰ ਕਰਕੇ ਅੜ ਕੌਮ ਨੂੰ ਪਿਲਾ ਕੇ ਇੱਕ ਨਵਾਂ ਰੂਪ ਦੇ ਰਹੇ ਨੇ। ਚਾਰ ਸਤਰਾਂ ਢਾਡੀ ਇੱਥੇ ਦੁਬਾਰਾ ਇਉਂ ਆਖੀਆਂ ਜਾ ਰਹੀਆਂ।
ਪੁਰਖ ਅਕਾਲ ਦਾ ਬੇਟਾ ਗੁਰ ਤੋਂ ਚੇਲਾ ਬਣ ਗਿਆ ਏ। ਪੁਰਖ ਅਕਾਲ ਦਾ ਬੇਟਾ ਗੁਰ ਤੋਂ ਚੇਲਾ ਬਣ ਗਿਆ ਏ। ਪੁਰਖ ਅਕਾਲ ਦਾ ਬੇਟਾ ਗੁਰ ਤੋਂ ਚੇਲਾ ਬਣ ਗਿਆ ਏ। ਕੈਸੀ ਖੇਡ ਰਚਾਈ ਸਤਿਗੁਰ ਚੋਜੀ ਪਿਆਰੇ ਨੇ, ਵੱਖਰੀ ਰੀਤ ਚਲਾਈ ਮਾਂ ਦੇ ਰਾਜ ਦੁਲਾਰੇ ਨੇ, ਵੱਖਰੀ ਰੀਤ ਚਲਾਈ ਮਾਂ ਦੇ ਰਾਜ ਦੁਲਾਰੇ ਨੇ।
ਜਿਹੜੀ ਹੋ ਨਹੀਂ ਸਕਦੀ, ਜਿਹੜੀ ਹੋ ਨਹੀਂ ਸਕਦੀ, ਉਹ ਖੇਲਾ ਕਰ ਗਿਆ।
ਪੁਰਖ ਅਕਾਲ ਦਾ ਬੇਟਾ ਗੁਰ ਤੋਂ ਚੇਲਾ ਬਣ ਗਿਆ ਏ। ਪੁਰਖ ਅਕਾਲ ਦਾ ਬੇਟਾ ਗੁਰ ਤੋਂ ਚੇਲਾ ਬਣ ਗਿਆ ਏ। ਭੇਦ ਅਨੋਖਾ ਛੁਪਿਆ ਉਹਦਾ, ਭੇਦ ਅਨੋਖਾ ਛੁਪਿਆ ਉਹਦਾ, ਭਰਮ ਮਿਟਾ ਦਿੱਤਾ। ਚੇਲੇ ਵਾਲਾ ਰਿਸ਼ਤਾ ਗੁਰ ਦੇ ਸੰਗ ਮਿਲਾ ਦਿੱਤਾ। ਚੇਲੇ ਵਾਲਾ ਰਿਸ਼ਤਾ ਗੁਰ ਦੇ ਸੰਗ ਮਿਲਾ ਦਿੱਤਾ।
ਤਾਹੀ ਪੁਰੀ ਅਨੰਦਾਂ ਤਾਂ ਹੀ ਪੁਰੀ ਅਨੰਦਾਂ ਦੇ ਵਿੱਚ ਮੇਲਾ ਬਣ ਗਿਆ ਏ।
ਪੁਰਖ ਅਕਾਲ ਦਾ ਬੇਟਾ ਗੁਰ ਤੋਂ ਚੇਲਾ ਬਣ ਗਿਆ ਏ। ਪੁਰਖ ਅਕਾਲ ਦਾ ਬੇਟਾ ਗੁਰ ਤੋਂ ਚੇਲਾ ਬਣ ਗਿਆ ਏ। ਪੰਜਾਂ ਨੂੰ ਦੇ ਅੰਮ੍ਰਿਤ, ਪੰਜਾਂ ਨੂੰ ਦੇ ਅੰਮ੍ਰਿਤ ਉਹਨਾਂ ਕੋਲ ਮੰਗ ਰਿਹਾ। ਇਹ ਕੀ ਹੋਇਆ ਹੋਈ ਜਾਂਦਾ ਹਰ ਕੋਈ ਦੰਗ ਰਿਹਾ। ਇਹ ਕੀ ਹੋਇਆ ਹੋਈ ਜਾਂਦਾ ਹਰ ਕੋਈ ਦੰਗ ਰਿਹਾ।
ਸਿੱਖ ਪੰਥ ਦਾ ਵਾਲੀ, ਸਿੱਖ ਪੰਥ ਦਾ ਵਾਲੀ ਅੱਜ ਅਲਬੇਲਾ ਬਣ ਗਿਆ ਏ। ਪੁਰਖ ਅਕਾਲ ਦਾ ਬੇਟਾ ਗੁਰ ਤੋਂ
ਚੇਲਾ ਬਣ ਗਿਆ ਏ। ਪੁਰਖ ਅਕਾਲ ਦਾ ਬੇਟਾ ਗੁਰ ਤੋਂ ਚੇਲਾ ਬਣ ਗਿਆ ਏ। ਸੁੱਖਾ ਸਿੰਘ ਹੈ ਨੀ ਦੁਨੀਆ ਦੇ ਵਿੱਚ ਬਾਪੂ ਕੋਈ, ਦਸਮ ਪਿਤਾ ਦੇ ਚੋਜਾਂ ਨੂੰ ਚੋਜਾਂ ਨਾਲ ਮਾਪੂ ਕੋਈ। ਦਸਮ ਪਿਤਾ ਦੇ ਚੋਜਾਂ ਨੂੰ ਚੋਜਾਂ ਨਾਲ ਮਾਪੂ ਕੋਈ।
ਗੁਰੂ ਖਾਲਸਾ ਖਾਲਸਾ ਮਰਦ, ਗੁਰੂ ਖਾਲਸਾ ਖਾਲਸਾ ਮਰਦ ਅਕੇਲਾ ਬਣ ਗਿਆ ਏ।
ਪੁਰਖ ਅਕਾਲ ਦਾ ਬੇਟਾ ਗੁਰ ਤੋਂ ਚੇਲਾ ਬਣ ਗਿਆ ਏ। ਪੁਰਖ ਅਕਾਲ ਦਾ ਬੇਟਾ ਗੁਰ ਤੋਂ ਚੇਲਾ ਬਣ ਗਿਆ ਏ। ਪੁਰਖ ਅਕਾਲ ਦਾ ਬੇਟਾ ਗੁਰ ਤੋਂ ਚੇਲਾ ਬਣ ਗਿਆ ਏ। ਹੋ ਹੋ।